ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਜਮਸ਼ੇਰ ਸਿੰਘ ਕੋਲ ਪਹੁੰਚ ਚੁੱਕੇ ਆ, ਪਿੰਡ ਰਮਾਣਾ ਚੱਕ, ਜ਼ਿਲ੍ਹਾ ਨੂੰ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਦੇਖੋ ਅੱਜ ਵੀ ਨਵਾਂ ਮਾਲ ਲੈ ਕੇ ਆਂਦਾ ਬਾਈਆਂ ਨੇ, ਚੰਗੇ ਵੜੇ ਲੈ ਕੇ ਆਂਦੇ ਆ ਤੇ ਰੇਟ ਵੀ ਚਲੋ ਭਾਅ ਸਾਰੀ ਹੁੰਦਾ। ਤੇ ਬਾਕੀ ਬਾਈ ਜੀ ਨੇ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ ਜੀ ਸਤਿ ਸ਼੍ਰੀ ਅਕਾਲ, ਸਭ ਠੀਕ ਠਾਕ ਜੀ? ਵੇਖ ਗਿਆ ਮਾਲ ਤੁਹਾਡਾ? ਚਲੋ ਚਲੋ ਵਧੀਆ। ਮੈਂ ਕਿੱਥੇ ਚਲੀ ਗਈ ਫਿਰ?
ਹਾਂਜੀ, ਮੈਂ ਚੱਲ ਗਈ ਇੱਧਰ ਖਡੂਰ ਸਾਹਿਬ ਵਾਲੀ ਸਾਈਡ।
ਹਾਂਜੀ, ਖਡੂਰ ਸਾਹਿਬ ਚੰਗੀ ਸੀ ਮੱਝ ਜਾਣਾ ਜੀ।
ਹਾਂਜੀ, ਹੋਰ ਬਸ ਭਾਜੀ ਬਹੁਤ ਵਧੀਆ।
ਚਲੋ ਹੋਰ ਸੁਣਾਓ ਤੁਸੀਂ?
ਮਾਲ ਆਪਣਾ ਪਿਛਲਾ ਸਾਰਾ ਵਿਕ ਗਿਆ ਸੀ ਅੱਧੇ ਪੌਣੇ ਘੰਟੇ 'ਚ ਹੀ, ਤੇ ਐਰਕਾ ਵੀ ਇਦਾਂ ਹੀ ਵੇਚਣਾ ਵਾ, ਡਾਲਣੇ ਮਿੰਟੋ ਮਿੰਟ ਹੀ ਬਸ ਆਪਾਂ।
ਹਾਂਜੀ ਹਾਂਜੀ, ਠੀਕ ਹੈ। ਅੱਛਾ, ਠੀਕ ਹੈ ਠੀਕ ਹੈ।
ਹਾਂਜੀ, ਬਾਕੀ ਭਾਈ ਬਾਕੀ ਵੀਰ ਆਪਣੇ ਕੋਈ ਵੀ ਮਾਲ ਜਿੱਥੇ ਜਾਊ ਨਾ, ਆਪਣੇ ਥਣਾਂ ਤੱਕ ਆਪਣੀ ਗਰੰਟੀ ਹੋਊ।
ਠੀਕ ਹੈ, ਭਾਅ ਹੀ ਵਿਕਣਾ ਨਾ ਬਾਈ ਜੀ। ਹਾਂਜੀ ਹਾਂ, ਬਿਲਕੁਲ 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 ਜੀ, ਬਿਲਕੁਲ।
ਛੱਟਾ ਭੂਰ ਕੋਈ ਥਣ ਕਿਹੜਾ, ਆਪਾਂ ਇੱਥੇ ਬੈਠੇ ਆ, ਮਿਲਣ ਤੱਕ ਕੋਈ ਟੈਨਸ਼ਨ ਵਾਲੀ ਲੋੜ ਨਹੀਂ ਭਾਜੀ।
ਨਾ ਨਾ ਨਾ, ਬਿਲਕੁਲ ਬਿਲਕੁਲ।
ਤੇ ਬਾਕੀ ਮਾਲ ਆਪਣਾ ਸਾਰਾ ਹੀ ਮਾਲ ਸੂਆ, ਇਹ 'ਚ ਤਿੰਨ ਸੂਈਆਂ ਜੋ ਤੇ ਦੋ ਗੱਭਣਾਂ ਭਾਜੀ।
ਹਾਂਜੀ, ਚਲੋ ਕਰੀ ਸ਼ੁਰੂ ਫਿਰ, ਆ ਜਾਓ ਫਿਰ।
ਹਾਂਜੀ ਹਾਂ, ਕਰੀਏ ਭਾਜੀ, ਚਲੋ ਜੀ।
ਲਿਆਓ ਜੀ, ਫੜਾ ਦਿਓ। ਧੰਨਵਾਦ ਤੁਹਾਡਾ। ਤੇ ਪਹਿਲੀ ਵਾਰ ਦੱਸੋ ਜੀ।
ਇਹ ਵੀਰ ਜੀ ਆਪਣੇ ਸੂਈ ਜੋ ਇਹਦੇ ਤਿੰਨ ਚਵਾਈਆਂ ਹੋ ਗਈਆਂ ਵੀਰ ਜੀ।
ਅੱਛਾ ਜੀ, ਪਹਿਲਾ ਸੂਆ।
ਪਹਿਲਾ ਸੂਆ, ਪਹਿਲਾ ਸੂਆ।
ਹਾਂਜੀ,
ਜਿਹੜਾ ਵੀਰ ਭਰਾ ਮਰਜੀ 14 ਕਿਲੋ ਕੰਡੇ ਵਾਲਾ ਬੋਲਾ ਆਪਣਾ ਮਿਲ ਲੇ, ਮੈਂ ਨਾ ਦੋ ਡੰਗ ਚਵਾਈ ਕਰਕੇ ਦਵਾਂਗੇ।
14 ਕਿਲੋ ਕੰਡੇ ਵਾਲਾ। ਬਸ ਠੀਕ, ਆ ਜਾਓ ਫਿਰ।
ਇਹ ਨਹੀਂ ਵੀ ਕਹਿ ਤਾ ਤੇ ਹੋ ਗਿਆ, ਹੋਰ ਨਹੀਂ ਭਾਵੇਂ ਦੋ ਡੰਗ ਚੋਵੇ।
ਬਸ ਲਿਆਓ, ਲਓ ਜੀ, 14 ਕਿਲੋ ਕੰਡੇ ਵਾਲਾ।
ਤੇ ਕੋਈ ਰੱਸੀ, ਹਾਂਜੀ, ਰੱਸੀ ਰੁੱਸੀ ਭਾਜੀ ਕੋਈ ਨਹੀਂ ਪਾਉਣੀ। ਤੇ ਥਣ ਵੇਖ ਲਓ ਭਾਜੀ, ਸਪੈਸ਼ਲ ਲੱਗਾ ਜੋ।
ਬਸ ਠੀਕ, ਬਹੁਤ ਜ਼ਬਰਦਸਤ ਥਣ ਲੱਗਾ ਨਾ ਜੀ।
ਹਾਂਜੀ ਹਾਂਜੀ, ਕਾਲੀ ਸ਼ਾਹ ਭਾਜੀ, ਗਰਮੀ ਵਾਲੀ ਤੋਂ ਤੋਹਫਾ ਜੋ ਇਹ।
ਤੇ ਕਾਲੀ ਸ਼ਾਹ ਨਾਲ। ਹਾਂ, ਵੱਛੀ ਮਗਰ ਵੱਛੀ ਆ ਗਈ ਆ।
ਇਹ ਗਰਮੀ ਝੱਲਣ ਵਾਲੀ ਜੋ। ਮਗਰ ਵੱਛਾ ਭਾਜੀ ਇਹਦੇ।
ਚਲੋ
ਹਾਂਜੀ
ਬਸ ਠੀਕ ਆ,
ਹਾਂਜੀ, ਬਾਕੀ ਚਵਾਈ ਇੱਕ ਨੰਬਰ, ਰੱਸੀ ਰੁੱਸੀ ਵੀਰ ਕੋਈ ਨਹੀਂ ਪਾਉਣੀ ਇਹਨੂੰ, ਐਦਾਂ ਹੀ ਚੋਣੀ ਬਸ ਭਾਜੀ।
ਬਿਲਕੁਲ ਐਂ ਹੀ ਬਸ। ਹਾਂਜੀ ਬੋਲੋ ਜੀ।
ਮੁੱਲ ਸੰਦੀਪ ਭਾਈ ਜਾਇਜ਼ ਰੱਖਣਾ ਵਾ।
ਬਿਲਕੁਲ ਜੈ ਜੀ।
ਹਾਂਜੀ, ਕੋਈ 70 75 ਨਹੀਂ, 65 62 ਹਾਂ ਨਾ ਜਿਹੜੀ 60 ਦੀ ਦੇਣੀ ਆਪਾਂ, ਉਹ ਚੋਂ 500 ਛੋੜ ਕਰ ਦੇਣੀ ਆ, ਬਸ ਰੇਟ ਫਿਕਸ ਹੀ ਆਪਣੇ।
ਹਾਂਜੀ, ਚਲੋ ਜਾਣ ਦਿਓ। ਚਲੋ ਠੀਕ, ਬਸ ਫਿਕਸ ਰੇਟ ਹੈ।
ਹਾਂਜੀ ਹਾਂਜੀ, ਆ ਵੀ ਵੀਰ ਜੀ ਪਲੂਣ ਪਹਿਲਾ ਸੂਆ, ਇਹ ਵੀ ਠੰਡੀ ਧੀਰੀ ਜਿੱਦਾਂ ਮਰਜੀ, ਕੋਈ ਮਸਲਾ ਨਹੀਂ।
ਤੇ ਆਹ ਜੀ ਪਹਿਲਾ ਸੂਆ। ਠੀਕ ਆ।
ਹਾਂਜੀ, ਇਹ ਕੋਈ ਆਈਟਮ 14 ਕਿਲੋ ਹੋਊ ਤਿਆਰ, ਇਹ ਵੀ ਤਾਜ਼ਾ ਬੱਚਾ ਇਹਦਾ, ਇਹਦੇ ਮਗਰ ਵੱਛਾ ਹੀ ਆ ਗਿਆ ਭਾਜੀ।
ਹਾਂਜੀ ਹਾਂਜੀ, 14 ਕਿਲੋ। ਇਹ ਵੀ ਬੱਚਾ ਹੀ ਆ, ਇਹ ਵੀ ਖੋਲੋ।
ਹਾਂਜੀ
ਲਓ ਜੀ, ਇਹ ਵੀ ਦੇਖੋ ਬੈਠ ਸੋਹਣੀ ਹੈ ਜੀ, ਪਹਿਲਾ ਸੂਆ।
ਹਾਂਜੀ, ਪਹਿਲਾ ਸੂਆ।
ਤੋਰ ਲਓ ਜੀ, ਇਹਨੂੰ ਵੀ ਕਰੇ ਲੰਮੀ।
ਤੇ ਬਾਕੀ ਭਾਈ ਠੰਡੀ ਸੀਲ ਸਲੱਗ ਵਾ, ਤੇ ਮਤਲਬ ਜਿੰਨਾ ਵੀ ਹਵਾਨਾ ਸਾਰਾ ਨਿੱਗਰ ਵਾ।
ਬਿਲਕੁਲ। ਹਾਂਜੀ ਹਾਂਜੀ ਹਾਂ,
ਹਾਂਜੀ, ਕੋਈ ਠਾਹ ਨਹੀਂ ਤਾਂ ਨਹੀਂ ਐ, ਇੱਕੋ ਜਿਹੇ ਚਾਰੇ ਥਾਂ ਦਾ ਗੈਪ ਗੂ ਬੜਾ ਭਾਜੀ।
ਦੁੱਧ ਵਾਲੀ ਬੈਠ ਨਾ ਜੀ। ਚਲੋ ਆ ਜਾਓ ਭਾਜੀ, ਆ ਜਾਓ।
ਹਾਂਜੀ, ਵੀਰ ਭਰਾ ਕੋਈ ਸਾਂਭੂ 18 17 ਕਿਲੋ ਨਾਰਮਲ ਚੱਲੀ ਜਾਣਾ ਵਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ,
ਹਾਂਜੀ ਹਾਂਜੀ ਭਾਜੀ ਬੋਲੋ।
ਤੇ ਇਹ ਵੀ ਹੈ ਸਾਫ ਸੁਥਰੀ ਆ ਭਾਜੀ। ਇਹਦਾ ਵੀ ਸੰਦੀਪ ਦਾ ਵੀ ਜਾਇਜ਼ ਹੀ ਕਰਨਾ ਆਪਾਂ।
ਬਿਲਕੁਲ।
ਹਾਂਜੀ, ਕੋਈ ਇਹਦਾ 65 60 ਨਹੀਂ ਭਾਜੀ। ਇਹ ਜਿਹੜੀ ਹਾਂ ਨਾ ਵਾ, ਇਹ ਆਪਾਂ ਦੇ ਦੇਣੀ ਆ 56,000 ਦੀ, 56,000 ਦੀ।
ਹਾਂਜੀ, 56,000 ਦੇ। ਚਲੋ 500 ਛੋੜ ਹੀ ਹੋਣੀ ਆ।
ਹਾਂਜੀ, ਚਲੋ 500 ਛੋੜ ਕਰਦਾ ਕੋਈ ਨਹੀਂ।
ਆ ਜਾਓ ਆ ਜਾਓ।
ਹਾਂਜੀ, ਇਹ ਵੀ ਸੂਈ ਭਾਜੀ, ਇਹਦੇ ਕੋਲ ਹੈਗਾ ਇਸ ਟਾਈਮ ਜੀ 15 ਕਿਲੋ।
ਇਹ ਵੀ ਸੂਈ ਆ। ਦੁੱਧ ਕਿੰਨਾ ਜੀ? ਇਹ ਵੀ ਪਹਿਲਾ ਸੂਆ।
ਇਹ ਪਹਿਲਾ ਸੂਆ, ਅੱਜ ਚੌਥੀ ਪੰਜਵੀਂ ਰਾਤ ਆ।
ਅੱਛਾ, ਪਹਿਲਾ ਸੂਆ ਹੀ ਹੈ ਨਾ।
ਹਾਂਜੀ, ਇਹ ਵੀ ਠੰਡੀ ਧੀਰੀ ਜਿੱਦਾਂ ਮਰਜੀ ਬਹੁਤ ਥੱਲੇ ਕੋਈ ਫਰਕ।
ਠੀਕ ਆ, ਹਾਂ ਠੀਕ ਆ, ਲਿਆਓ।
ਹਾਂਜੀ, ਠੰਡੀ ਭਾਜੀ, ਐ ਟਾਈਮ 15 ਕਿਲੋ ਤਿਆਰ ਆ ਭਾਜੀ।
ਬਸ ਠੀਕ ਆ।
ਹਾਂਜੀ,
ਲਓ ਜੀ, ਇਹ ਵੀ ਦੇਖੋ, ਤੋਰੋ ਜੀ, ਕਰੋ ਜੀ ਲੰਮੀ।
ਵੇਖ ਲਓ ਵੀ ਮਤਲਬ ਪਹਿਲਾ ਸੂਆ ਭਾਜੀ ਇਹ ਵੀ।
ਨਹੀਂ ਠੀਕ ਹੈ ਜੀ।
ਹਾਂਜੀ ਭਾਜੀ, ਵੇਖ ਲਓ ਮਤਲਬ ਐ ਚਵਾਈ ਚੂਈ ਇੱਕ ਨੰਬਰ, ਮਤਲਬ ਦੁੱਧ ਜਿਹੜਾ ਵੀਰ ਭਰਾ ਮਰਜੀ ਦੋ ਡੰਗ ਤਿੰਨ ਡੰਗ ਚੋਲੇ ਆਪਣੀ।
ਬਾਜ ਨਾਲੇ ਸੋਹਣੀ ਨਸਲ ਆ ਪੂਰੀ ਹੈ ਨਾ ਬਾਈ ਜੀ, ਪੂਰੀ ਨਸਲ।
ਹਾਂ ਹਾਂਜੀ ਹਾਂਜੀ, ਪੂਰੀ ਨਸਲ ਬਰੀਡ ਭਾਜੀ ਪੂਰੀ ਆ। ਹਾਂਜੀ, ਆਹ ਵੇਖੋ ਭਾਜੀ, ਆਵੇ ਮਤਲਬ ਆਹ ਨਾੜੂ ਨਾਲ ਜੋ ਭਾਜੀ ਇਹਦੇ ਬੱਚੇ ਦਾ।
ਹਾਂਜੀ ਬੋਲੋ। ਹਾਂ, ਨਾੜੂ ਨਾਲ ਹੀ।
ਤਾਜੀ ਭਾਜੀ, ਬਾਕੀ ਠੰਡੀ ਧੀਰੀ ਭਾਜੀ।
ਹਾਂਜੀ।
ਸੰਦੀਪ ਭਾਜੀ ਮੁੱਲ ਦੇ 75, ਤੇ 70 ਤੇ ਜਿਹੜੀ ਹਾਂ ਨਾ ਮੈਂ 66,000 ਦੀ ਦੇਣੀ ਹੈ, 66,000 ਦੀ ਦੇਣੀ ਭਾਜੀ।
66,000 ਦੀ।
ਹਾਂਜੀ ਹਾਂਜੀ।
ਚਲੋ ਜਾਣ ਦੋ। ਇਹ ਗੱਭਣ ਆ ਗਈ।
ਇਹ ਭਾਜੀ ਗੱਭਣ ਆ ਗਈ। ਇਹ ਜਰਸੀ ਗਿਣ ਲੇ ਕੋਈ ਵੀਰ ਭਰਾ, ਜਿਹੜੀ ਮਰਜ਼ੀ ਗਿਣ ਲੇ।
ਦੂਜਾ ਸੂਆ ਜੀ?
ਇਹ ਦੂਜਾ ਸੂਆ ਸੂਣੀ ਆ ਭਾਜੀ।
ਦੂਜਾ ਸੂਆ ਸੂਣੀ ਹੈ ਜੀ।
ਹਾਂਜੀ ਵੇਲੋ ਮਾਂ ਮੂੰਹ ਵਿਖਾ ਦੇ, ਭਾਵੇਂ ਜਰਸੀ ਗਿਣ ਲੇ, ਭਾਵੇਂ ਕੋਈ ਦੂਜੀ ਗਿਣ ਲੇ।
ਹਾਂ, ਲਿਆਓ ਤੋਰ ਇਹਨੂੰ ਵੀ।
ਹਾਂਜੀ, ਇਹ ਵੀ ਠੰਡੀ ਧੀਰੀ ਭਾਜੀ।
ਇਹ ਦੁੱਧ ਭਾਜੀ ਕਿੰਨਾ ਕਰੂ ਫਿਰ?
ਇਹ ਵੀ ਜੀ ਪਹਿਲੇ ਸੂਏ ਦਿੱਤਾ ਵਾ 14 ਕਿਲੋ, ਚਾਹੇ ਜ਼ਿਆਦਾ ਨਹੀਂ, 17 18 ਕਿਲੋ ਰਮਾਨ ਨਾਲ ਚਵਾ ਜੂ ਭਾਜੀ।
17 18 ਕਿਲੋ ਕਰ ਜੂ ਹਨਾ।
ਮਾ ਢਿੱਲ ਢੁੱਲ ਚੰਗੀ ਆ, ਠੰਡੀ ਠੁੰਡੀ ਬੜੀ ਭਾਜੀ।
ਲੈ ਜੂ ਹਫਤਾ ਲੈ ਜੂ ਘੱਟ।
ਹਫਤਾ ਲੈ ਜੂ ਭਾਜੀ ਇਹਦੇ।
ਠੀਕ ਆ, ਠੀਕ ਆ।
ਇਹ ਆ ਵੀ ਮੰਨ ਲਓ ਇਹ ਸੀਲ ਸਲੱਗ ਬਹੁਤ ਆ ਭਾਜੀ।
ਬਿਲਕੁਲ ਜੀ ਭਾਜੀ।
ਹਾਂਜੀ ਹਾਂਜੀ।
ਹਾਂਜੀ ਹਾਂ।
ਤੇ ਇਹ ਆ ਵੀ ਭਾਈ ਜਿੱਦਾਂ ਮਰਜੀ, ਕੋਈ ਇਹੋ ਜਿਹੀ ਨਹੀਂ ਗੱਲ ਕੋਈ, ਠੰਡੀ ਹੈ ਵੀ।
ਹੂੰ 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 ਨਹੀਂ ਠੀਕ ਆ।
ਆਹ ਵੇਖੋ ਭਾਈ, ਮਤਲਬ ਥਣ ਥੁਣ ਬੜੇ ਆ, ਝੋਲੀ ਝੋਲੀ ਬੜੀ, ਜਿੱਦਾਂ ਮਰਜੀ ਬਹਿ ਜਾਓ, ਕੋਈ ਮਸਲਾ ਨਹੀਂ, ਠੰਡੀ ਭਾਜੀ।
ਹਾਂਜੀ, ਬਸ ਠੀਕ ਆ। ਬੋਲੋ।
ਸੰਦੀਪ ਭਾਜੀ, ਮੁੱਲ ਇਹਦਾ ਜੋ 65 62 ਤੇ ਜਿਹੜੀ 60 ਤੇ ਇਹਦੇ ਵਿੱਚੋਂ ਦੋ ਛੋੜ ਕਰ ਦੇਣੀ ਆ।
ਦੋ ਛੋੜ।
ਹਾਂਜੀ, 58,000 ਦੀ।
ਚਲੋ 58,000 ਦੇ।
ਹਾਂਜੀ, ਇਹ ਵੀ ਭਾਜੀ ਗੱਭਣ, ਇਹ ਵੀ ਠੰਡੀ ਠੁੰਡੀ ਭਾਜੀ, ਥਣ ਥੁਣ ਵਿਖਾ ਦਿਓ, ਇਹ ਵੀ ਸਪੈਸ਼ਲ ਜੋ।
ਇਹ ਵੀ ਗੱਭਣ? ਅੱਛਾ, ਇਹ ਵੀ ਗੱਭਣ। ਇਹ ਸੂਆ ਭਾਜੀ?
ਦੂਜਾ ਭਾਜੀ, ਦੂਜਾ ਸੂਆ ਭਾਜੀ।
ਦੂਜਾ ਸੂਆ। ਇਹ ਦੁੱਧ ਭਾਜੀ ਫਿਰ ਕਿੰਨਾ ਕਰੂਗੀ?
ਦੁੱਧ ਵੀ ਜੀ ਜ਼ਿਆਦਾ ਨਹੀਂ, ਜਿਹੜੇ ਹਿਸਾਬ ਨਾਲ ਥਣ ਤੋਂ ਚੱਡਾ ਵਾ, ਇਸ ਹਿਸਾਬ ਨਾਲ ਦੁੱਧ 17 18 ਕਿਲੋ ਭਾਜੀ ਕੀ ਆਂਦਾ।
6-0 ਫੈਂਟ ਵਾਲੀ ਆ।
ਠੀਕ ਆ।
ਇਹ ਤੇ ਮਤਲਬ ਇਹ 6 ਜ਼ੀਰੋ ਫੈਟ ਵਾਲੀ ਜੋ।
6 0। ਆ ਸਹੀ ਸਹੀ ਗੱਲ ਆ।
ਹਾਂ, ਠੰਡੀ ਠੰਡੀ ਭਾਈ, ਜਿੱਦਾਂ ਮਰਜੀ।
ਸਾਹੀਵਾਲ ਦੇ ਚ ਆ ਗਿਆ ਨਾ।
ਹਾਂ,
ਹਾਂ ਹਾਂਜੀ, ਬਸ ਜੀ ਬਸ।
ਪੱਖ ਰੱਖਦੀ ਆ ਤੇ ਮਰਜੀ ਭੈਣ ਭਰਾ ਬੰਨ।
ਕਿੰਨਾ ਭਾਜੀ ਵੇਖੀ ਓਏ।
ਇਹ ਸਾਫ ਕਮੀ ਨਹੀਂ ਕੋਈ ਬੱਚੀ ਹੈਗੀ।
ਇਹਦੀ ਫਿਰ ਕੀਮਤ ਹੈ?
ਇਹਦਾ ਵੀ ਭਾਜੀ ਮਤਲਬ ਮੁੱਲ ਭਾਵੇਂ 70 75 ਜੋ ਮਰਜ਼ੀ ਕਰਾਈਏ, 60 ਦੇ ਵਿੱਚ ਵਿੱਚ ਦੋ ਛੋਟ ਕਰ ਦਈਏ।
ਇਹ ਵੀ 58,000 ਦੇ।
ਇਹ ਵੀ 58, ਜਿਹੜੀ ਮਰਜ਼ੀ ਵੀਰ ਭਰਾ ਫੜ ਲੇ।
ਚਲੋ ਹਾਂ, ਅੱਠ ਨਹੀਂ ਠੀਕ ਆ।
ਹਾਂਜੀ
ਥਣ ਵੀ ਨਾਲੇ ਨੋਖ ਲੱਗਾ ਕਿ ਨਹੀਂ?
ਹਾਂਜੀ ਹਾਂ ਹਾਂਜੀ ਭਾਜੀ, ਇਹੋ ਪੰਜ ਵੈੜਾਂ ਆਪਣੇ ਕੋਲ।
ਚਲੋ ਆਹੀ ਪੰਜ ਵੈੜਾਂ ਦੇਖ ਲਓ ਜੀ, ਆਹੀ ਪੰਜ ਵੈੜਾਂ। ਬਾਕੀ ਮੇਰਾ ਵੀਰ ਇੱਥੇ ਆ ਕੇ ਆਦਾ ਪੂਰਾ ਚੈੱਕ ਕਰਕੇ ਤਸੱਲੀ ਨਾਲ ਲੈ ਕੇ ਜਾਓ ਨਾ ਭਾਜੀ।
ਹਾਂਜੀ ਹਾਂਜੀ ਭਾਜੀ, ਜਿਹੜਾ ਵੀ ਭਰਾ ਹੋਵੇ, ਕੋਈ ਮਤਲਬ ਚੋਣ ਚਵਾਨ ਦੀ ਆਪਾਂ ਨੂੰ ਲੋੜ ਨਹੀਂ ਹੋਊਗੀ, ਥਣਾਂ ਤੱਕ ਆਪਣੀ ਫੁੱਲ ਗਰੰਟੀ ਹੋਊਗੀ।
ਬਿਲਕੁਲ।
ਬਾਕੀ ਵੀਰ ਜੀ ਆਪਣੇ ਨਾ ਸਾਰੇ ਭੈਣ ਭਰਾ ਐਡਰੈਸ ਪੁੱਛਦੇ ਆ, ਆਪਾਂ ਨੂੰ ਡੇਰਾ ਬਿਆਸ ਲਾਗੇ ਪੈਂਦਾ, ਅੰਮ੍ਰਿਤਸਰ ਜ਼ਿਲ੍ਹਾ ਇਹ ਵੀ ਲਾਗੇ ਆ, ਮਹਿਤਾ ਚੌਂਕ ਆਪਣੇ ਲਾਗੇ ਆ, ਮੱਤੇਵਾਲ ਤੋਂ ਬੰਦਾ ਆਉਣਾ ਤਾਂ ਵੀ ਆਪਣਾ ਰਮਾਣਾ ਚੱਕ ਪਿੰਡ ਦੇ ਵਿੱਚ ਉਹ ਪਿੰਡ।
ਹਾਂਜੀ। ਹੂੰ ਹੂੰ ਠੀਕ ਆ,
ਠੀਕ ਆ ਭਾਜੀ। ਤੇ ਫੋਨ ਨੰਬਰ ਹੈਗਾ ਆਪਣਾ ਭਾਜੀ 62837-05243।
ਠੀਕ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।